ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਤੇ ਮੈਂ ਦਸੂਹੇ ਦਾ ਰਹਿਣ ਵਾਲਾ ਜੀ। ਤੇ ਸੋਲਾਂ ਜੂਨ ਦੋ ਹਜ਼ਾਰ ਸੋਲਾਂ ਨੂੰ ਮੇਰਾ ਹਰਨੇਕ ਜੀ ਦੇ ਨਾਲ ਕੰਟੈਕਟ ਹੋਇਆ ਸੀਗਾ ਤੇ ਉਹ ਫਸਟ ਡੇ ਸੀਗਾ ਕਿ ਜਿੱਦਣ ਆਪਾਂ ਮੈਂ ਮੇਰੀ ਗੱਲ ਹਰਨੇਕ ਵੀਰ ਜੀ ਨਾਲ ਹੋਈ ਸੀਗੀ। ਤੇ ਫਸਟ ਵੀਡੀਓ ਦੇ ਵਿੱਚ ਮੈਂ ਦੱਸ ਚੁੱਕਿਆ ਸੀਗਾ ਕਿ ਜੋ ਮੇਰੀ ਪ੍ਰੋਬਲਮ ਸੀਗੀਆਂ ਮੇਰੀ ਲਾਈਫ ਦੇ ਵਿੱਚ ਮੇਰੇ ਏਮ ਨੂੰ ਲੈ ਕੇ। ਤੇ ਇਹ ਸੈਕਿੰਡ ਵੀਡੀਓ ਹੈ ਜੀ। ਇਹਦੇ ਵਿੱਚ ਉਸ ਟਾਈਮ ਤੋਂ ਲੈ ਕੇ, ਫਸਟ ਵੀਡੀਓ ਤੋਂ ਲੈ ਕੇ ਅੱਜ ਦੀ ਡੇਟ ਤੱਕ ਜਿੰਨਾ ਵੀ ਮੈਂ ਗੋਲ ਅਚੀਵ ਕੀਤੇ ਹੈਗੇ ਆ, ਜਿੰਨੀਆਂ ਵੀ ਮੈਨੂੰ ਸਫਲਤਾਵਾਂ ਮਿਲੀਆਂ ਆ ਹਰਨੇਕ ਵੀਰ ਜੀ ਕਰਕੇ, ਉਹਨਾਂ ਦੀ ਗਾਈਡਿੰਗ ਕਰਕੇ, ਉਹਨਾਂ ਦੇ ਚਲਾਏ ਹੋਏ ਰਸਤੇ 'ਤੇ ਚੱਲਦੇ ਹੋਏ ਹਰ ਵਾਰ ਟਾਈਮ ਟੂ ਟਾਈਮ ਮੈਂ ਗੋਲ ਅਚੀਵ ਕਰਦਾ ਗਿਆ। ਵਧੀਆ, ਮੈਂ ਕਿਸੇ ਵੀ ਚੀਜ਼ 'ਤੇ ਫਸਿਆ ਨਹੀਂ, ਹਰ ਵੀ ਹਰ ਚੀਜ਼ 'ਤੇ ਕਲੈਰੀਫਾਈ ਹੁੰਦੀ ਗਈ ਮੇਰੀ। ਤੇ ਅੱਜ ਮੈਂ ਉਸ ਮੋੜ 'ਤੇ ਪਹੁੰਚ ਚੁੱਕਿਆ ਕਿ ਜਿੱਥੇ ਇਸ ਟਾਈਮ ਮੈਂ ਰੈਡੀ ਹਾਂ ਕਿ ਮੈਂ ਹੁਣ ਇੱਥੋਂ ਇੰਡੀਆ ਤੋਂ ਕਿਤੇ ਹੋਰ ਕਿਸੇ ਕੰਟਰੀ ਦੇ ਵਿੱਚ ਜਾ ਕੇ ਆਪਣੀ ਜੋਬ ਸਟਾਰਟ ਕਰ ਸਕਦਾ। ਤੇ ਵੀਰ ਜੀ ਗੱਲ ਕਰਦੇ ਹੈਗੇ ਆ ਹਰਨੇਕ ਵੀਰ ਜੀ ਦੀ ਜੋ ਹੈਲਪਿੰਗ ਚੱਲ ਰਹੀ ਹੈਗੀ ਆ, ਹੈਲਪਿੰਗ ਗਰੁੱਪ, ਹੈਲਪਿੰਗ ਵੈਬਸਾਈਟ ਤੇ ਹੈਲਪਿੰਗ ਪੇਜ, YouTube channel. ਤੇ ਇਹ ਸਾਰਿਆਂ ਦਾ ਇੱਕ ਹੀ ਮੋਟਿਵ ਸੀਗਾ ਕਿ ਸਾਰੇ ਜਣਿਆਂ ਦੀ ਹੈਲਪ ਕੀਤੀ ਜਾ ਸਕੇ। ਤੇ ਮੈਨੂੰ ਲੱਗਦਾ ਹੈ ਕਿ ਇਹ ਪੇਜ ਬਣਾ ਕੇ ਉਹਨਾਂ ਨੇ ਕੋਈ ਗਲਤੀ ਨਹੀਂ ਕੀਤੀ ਹੈਗੀ। ਤੇ ਬਹੁਤ ਤਰ੍ਹਾਂ ਦੇ ਲੋਕ ਉਹਨਾਂ ਨੂੰ ਮਿਲੇ ਹੈਗੇ ਵਿੱਚ, ਕਈ ਚੰਗੇ ਤੇ ਕਈ ਮਾੜੇ, ਕਈ ਸੈਲਫਿਸ਼ ਤੇ ਕਈ ਇੱਦਾਂ ਦੇ ਵੀ ਹੈਗੇ ਆ ਜਿਹੜੇ ਕਿ ਸਾਥ ਦਿੰਦੇ ਆ। ਤੇ ਬਹੁਤ ਵਧੀਆ ਗੱਲ ਹੈਗੀ ਆ। ਤੇ ਮੈਂ ਵੀ ਉਹਨਾਂ ਦੇ ਰਾਹ ਦੇ ਦਿਖਾ ਦਿਖਾਏ ਹੋਏ ਰਾਹ ਦੇ ਉੱਤੇ ਚੱਲਦੇ ਚੱਲਦੇ ਇੱਕ ਛੋਟੀ ਜਿਹੀ ਹੈਲਪ ਕਰਨ ਜਾ ਰਿਹਾ ਹਾਂ, ਉਸ ਦੋਸਤਾਂ ਦੀ ਇੱਕ ਨੌਲੇਜ ਦੇਣ ਜਾ ਰਿਹਾ ਹਾਂ, ਜਿਹਦੇ ਤੇ ਮਤਲਬ ਕਿ ਜਿੰਨੇ ਵੀ ਮੇਰੇ ਵੀਰ ਜਿਨ੍ਹਾਂ ਨੇ ਫਰੈਸ਼ ਤੇ ਆਪਣਾ ਲਾਇਸੈਂਸ ਰੀਨਿਊ ਕਰਵਾਉਣਾ ਹੈਗਾ, ਉਹ ਬਣਾ ਸਕਦੇ ਆ। ਤੇ ਤੁਸੀਂ ਕਹਿ ਸਕਦੇ ਹੋ ਕਿ ਇਹ ਬਹੁਤ ਸਿੰਪਲ ਪ੍ਰੋਸੈਸ ਹੈਗਾ ਜੇ ਤੁਸੀਂ ਆਪ ਬਣਾਓ, ਏਜੰਟ ਦੇ ਚੱਕਰ 'ਚ ਨਾ ਪੈ ਕੇ। ਤੇ ਆਪਾਂ ਇਹ ਗੱਲ ਏਜੰਟਾਂ ਦੀ ਬਾਅਦ 'ਚ ਕਰਾਂਗੇ, ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ। ਜਿਹੜੇ ਆਪਾਂ ਲਾਇਸੈਂਸ ਅਪਲਾਈ ਕਰਦੇ ਹਾਂ, ਠੀਕ ਹੈ ਜੀ, ਆਪਾਂ ਲਾਇਸੈਂਸ ਅਪਲਾਈ ਕੀਤਾ ਲਰਨਿੰਗ ਕਿਹੜੇ ਕੀਤਾ ਜੀ, ਹੈਵੀ ਕਰਤਾ, ਐਚ ਐਮ ਵੀ ਕਰਤਾ। ਤੇ ਪਹਿਲਾਂ ਜੀ ਐਚ ਐਮ ਵੀ ਅਪਲਾਈ ਕਰਨ ਤੋਂ ਪਹਿਲਾਂ ਆਪਣਾ ਕੋਲ ਐਲ ਟੀ ਵੀ ਹੋਣਾ ਜ਼ਰੂਰੀ ਆ। ਐਲ ਟੀ ਵੀ ਦੇ ਵਿੱਚ ਆਪਣੇ ਕੋਲ ਕੈਪਸ ਗੁੱਡ ਵਾਹੀਕਲਸ, ਜਿਹੜੇ ਆਪਣੀ ਲਾਈਟ ਟਰਾਂਸਪੋਰਟ ਵਾਹੀਕਲ ਆ ਗਏ ਵਿੱਚ, ਇਹ ਚੀਜ਼ਾਂ ਹੁੰਦੀਆਂ ਜੀ। ਤੇ ਜਦੋਂ ਆਪਾਂ H H M V apply ਕਰਦੇ ਆ, ਉਹਦੇ ਵਿੱਚ ਕੀ ਹੁੰਦਾ ਆ, ਸਾਨੂੰ ਕੰਡੀਸ਼ਨਸ ਹੁੰਦੀਆਂ ਆ, ਜਿੱਦਾਂ ਆਪਾਂ ਕਾਹਦਾ ਬਣਾਉਣਾ ਆ। ਜਿੱਦਾਂ ਇੱਕ ਟਰਾਂਸ ਦਾ ਆ, ਠੀਕ ਹੈ, ਇਕੱਲੇ ਟਰਾਂਸ ਦੇ ਨਾਲ ਆਪਾਂ ਬੱਸ ਨਹੀਂ ਚਲਾ ਸਕਦੇ, ਉਹਦੇ ਨਾਲ ਟਰੱਕ, ਟਰਾਲਾ, ਟਿੱਪਰ ਚਲਾ ਸਕਦੇ ਹਾਂ। ਟਰਾਂਸ ਦੇ ਨਾਲ ਜਦੋਂ ਆਪਾਂ ਬੱਸ ਉੱਥੇ ਆਪਣਾ ਰਾਈਟ ਕਰਵਾ ਲੈਂਦੇ ਹਾਂ ਆਪਣਾ ਲਾਇਸੈਂਸ ਦੇ ਉੱਤੇ, ਤੇ ਫਿਰ ਕੀ ਹੁੰਦਾ, ਆਪਾਂ ਬੱਸ ਵੀ ਚਲਾ ਸਕਦੇ ਹਾਂ। ਠੀਕ ਹੈ ਵੀਰ ਜੀ। ਬਾਕੀ ਪ੍ਰੋਸੈਸ ਇੱਦਾਂ ਆ, ਜਦੋਂ ਤੁਸੀਂ ਲਰਨਿੰਗ ਲਾਇਸੈਂਸ ਅਪਲਾਈ ਕਰਦੇ ਆ ਹੈਵੀ ਦਾ, ਤੁਹਾਨੂੰ ਇੱਕ ਲਰਨਿੰਗ ਲਾਇਸੈਂਸ ਦੀ ਇੱਕ ਜਿਹੜੀ ਆਪਣੀ ਵੈਲਿਡਿਟੀ ਹੁੰਦੀ, ਉਹ ਹੁੰਦੀ ਹੈ ਛੇ ਮਹੀਨੇ ਦੀ। ਛੇ ਮਹੀਨੇ ਦੇ ਵਿੱਚ ਵਿੱਚ ਆਪਾਂ ਆਪਣਾ ਪਰਮਾਨੈਂਟ ਚਿਪ ਵਾਲਾ ਜਿਹੜਾ ਲਾਇਸੈਂਸ ਹੈਗਾ ਆ, ਜਿਹਨੂੰ ਆਪਾਂ ਪਰਮਾਨੈਂਟ ਲਾਇਸੈਂਸ ਕਹਿ ਦਿੰਦੇ ਆ, ਉਹ ਆਪਾਂ ਮਤਲਬ ਕਿ ਲੈਣਾ ਹੁੰਦਾ ਹੈ, ਆਪਾਂ ਬਣਾਉਣਾ ਹੁੰਦਾ ਹੈ, ਠੀਕ ਆ। ਛੇ ਮਹੀਨੇ ਬਾਅਦ ਉਹਦੀ ਡੇਟ ਖਤਮ ਹੋ ਜਾਂਦੀ ਹੈ, ਫਿਰ ਸਾਨੂੰ ਦੁਬਾਰਾ ਲਰਨਿੰਗ ਅਪਲਾਈ ਕਰਨਾ ਪੈਂਦਾ। ਤੇ ਮਿਨੀਮਮ ਹੁੰਦੇ ਪੰਤਾਲੀ ਦਿਨ, ਪੰਤਾਲੀ ਦਿਨ ਸਾਨੂੰ ਦਿੱਤੇ ਜਾਂਦੇ ਆ। ਪੰਤਾਲੀ ਦਿਨ ਕਿਉਂ ਦਿੱਤੇ ਜਾਂਦੇ ਆ? ਤਾਂ ਕਿ ਉਹ ਪੰਤਾਲੀ ਦਿਨਾਂ ਦੇ ਵਿੱਚ ਆਪਾਂ ਡਰਾਈਵਿੰਗ ਸਿੱਖ ਸਕੀਏ, ਠੀਕ ਹੈ ਜੀ। ਤੇ ਡਰਾਈਵਿੰਗ ਜਦੋਂ ਆਪਾਂ ਸ਼ੁਰੂ ਕਰਦੇ ਹੈਗੇ ਆ ਪੰਤਾਲੀ ਦਿਨ, ਠੀਕ ਹੈ ਜੀ, ਪੰਤਾਲੀ ਦਿਨ ਦਾ ਆਪਣੇ ਕੋਲ ਇੱਕ ਸਰਟੀਫਿਕੇਟ ਹੋਣਾ ਇਸ ਟਾਈਮ ਪ੍ਰੈਜ਼ੈਂਟ ਟਾਈਮ ਦੇ ਵਿੱਚ ਲਾਜ਼ਮੀ ਆ, ਜ਼ਰੂਰੀ ਆ ਜੀ। ਅਗਰ ਆਪਾਂ ਨੂੰ ਜਿਹੜਾ ਪ੍ਰੈਜ਼ੈਂਟ ਦੇ ਵਿੱਚ ਜਿਹੜਾ ਆਪਾਂ ਨੂੰ ਲਰਨਿੰਗ ਲਾਇਸੈਂਸ ਮਿਲਿਆ ਜੇ ਆਪਣੇ ਕੋਲ, ਉਹ ਉਹਦੇ ਜਿਹੜੀ ਡੇਟ ਹੈਗੀ ਆ ਪੰਤਾਲੀ ਦਿਨ ਦੀ, ਠੀਕ ਹੈ ਜੀ, ਮਿਨੀਮਮ ਜੋ ਪੰਤਾਲੀ ਦਿਨ ਹੁੰਦੇ ਆ, ਉਹਦੇ ਵਿੱਚ ਆਪਾਂ ਕੁਛ ਨਾ ਕੁਛ ਸਿੱਖਣਾ ਆ, ਆਪਣੇ ਕੋਲ ਸਰਟੀਫਿਕੇਟ ਹੋਣਾ ਜ਼ਰੂਰੀ ਆ। ਉਹ ਸਰਟੀਫਿਕੇਟ ਫਾਈਲ ਦੇ ਵਿੱਚ ਲੱਗੂਗਾ ਤੇ ਬਾਕੀ ਡਾਕੂਮੈਂਟੇਸ਼ਨ ਜਿਹੜੀ ਮੈਂ ਅੱਗੇ ਤੁਹਾਨੂੰ ਦੱਸਾਂਗਾ ਉਹ ਲੱਗੇਗੀ, ਤਾਂ ਜਾ ਕੇ ਆਪਣਾ ਲਾਇਸੈਂਸ ਬਣਦਾ ਆ। ਉਹ ਤੋਂ ਬਿਨਾਂ ਨਹੀਂ ਪਤਾ ਜੀ, ਨਹੀਂ ਬਣਦਾ ਹੈਗਾ। ਸਾਡੇ ਹੁਸ਼ਿਆਰਪੁਰ ਵਿੱਚ ਤਾਂ ਇੱਦਾਂ ਹੋ ਚੁੱਕਿਆ ਆ ਕਿ ਦੋ ਸਰਟੀਫਿਕੇਟ ਲੱਗਦੇ ਆ, ਇੱਕ ਆਪਣਾ ਜੀ ਜਿਹੜੇ ਆਪਾਂ ਇੱਥੇ ਗੱਡੀ ਸਿੱਖੀ ਆ ਉਹ, ਤਾਂ ਇੱਕ ਜਿਹੜਾ ਮੁਕਤਸਰ ਆਪਾਂ ਲੈ ਕੇ ਆਏ ਆ ਉਹ। ਗੱਲ ਕਰਦੇ ਹਾਂ ਜੀ ਮੁਕਤਸਰ ਬਾਰੇ। ਇੱਥੋਂ ਜਦੋਂ ਆਪਾਂ ਮੁਕਤਸਰ ਜਾਂਦੇ ਹਾਂ, ਮੁਕਤਸਰ ਮਾਓਆਣਾ, ਮਲੋਟ ਤੋਂ ਅੱਗੇ ਕੋਲ ਡੱਬ ਵਾਲੀ, ਠੀਕ ਹੈ ਜੀ। ਉੱਥੇ ਜਾਣ ਦਾ ਮਤਲਬ ਕੀ ਆ, ਲਾਇਸੈਂਸ ਦੇ ਵਿੱਚ ਮਤਲਬ ਕਿ ਡਿਫਰੈਂਟ ਕੀ ਹੈਗਾ ਆ ਡੀਟੀਓ ਆਫਿਸ ਆਪਣੇ ਜ਼ਿਲ੍ਹਿਆਂ ਦੇ ਤੇ ਉੱਥੇ ਜਾਣ ਦਾ ਕੀ ਮਤਲਬ ਹੈਗਾ ਆ, ਸਾਰਿਆਂ ਦੇ ਦਿਲਾਂ ਦੇ ਵਿੱਚ ਇਹ ਸਵਾਲ ਆ। ਮੋਸਟਲੀ ਜਿਹੜੇ ਲੋਕਾਂ ਨੂੰ ਹੈਗਾ ਆ ਇਹੀ ਵਿੱਚੋਂ ਕੁਐਸਚਨ ਨਿਕਲਦਾ ਕਿ ਬਾਈ ਜੀ ਆਪਾਂ ਜਿਹੜਾ ਇੱਥੇ ਲਾਇਸੈਂਸ ਬਣਾਉਂਦੇ ਆ ਤੇ ਉੱਥੇ ਜਿਹੜਾ ਆਪਾਂ ਡਰਾਈਵਿੰਗ ਲਾਇਸੈਂਸ ਬਣਦਾ ਆ, ਉਹਨਾਂ ਵਿੱਚ ਕੀ ਫਰਕ ਆ। ਵੀਰ ਜੀ ਇੱਕ ਗੱਲ ਕਲੀਅਰ ਕਰਨਾ ਚਾਹੂੰਗਾ, ਇਹਦੇ ਵਿੱਚ ਫਰਕ ਕੋਈ ਨਹੀਂ ਆ, ਲਾਇਸੈਂਸ ਇੱਥੋਂ ਹੀ ਬਣਨਾ ਆ। ਉੱਥੇ ਜਾ ਕੇ ਸਾਨੂੰ ਇੱਕ ਟੈਸਟ ਕਲੀਅਰ ਕਰਨਾ ਪੈਂਦਾ ਆ। ਉਹ ਡਰਾਈਵਿੰਗ ਸਕੂਲ ਹੈਗਾ ਆ ਪੂਰੇ ਪੰਜਾਬ ਦਾ ਸਿਰਫ ਇੱਕ, ਜਿੱਥੇ ਕਿ ਵੱਡੀਆਂ ਫਾਈਵ ਲੇਨ ਰੋਡ ਬਣੇ ਹੋਏ ਆ ਆਪਣੇ ਪੂਰੇ ਏਰੀਏ ਦੇ ਵਿੱਚ, ਜਿਹੜੇ ਆਪਣੇ ਡਿਸਟ੍ਰਿਕਟ ਵਾਈਜ਼ ਬਣੇ ਉਹਨਾਂ ਦੇ ਵਿੱਚ ਨਹੀਂ ਆ, ਸਿਰਫ ਸਕੂਟਰ ਕਾਰ ਵਾਸਤੇ ਆ। ਉੱਥੇ ਜਿਹੜੇ ਟਰੈਕਸ ਬਣੇ ਹੋਏ ਆ, ਵੱਡੀਆਂ ਹੈਵੀ ਜਿਹੜੇ ਵਾਹੀਕਲ ਹੈਗੇ ਉਹਨਾਂ ਲਈ ਬਣੇ ਹੋਏ ਆ, ਅਰਥ ਮੂਵਿੰਗ ਪਲਾਂਟ ਜਿਹੜੇ ਹੈਗੇ ਉਹਨਾਂ ਲਈ ਬਣੇ ਹੋਏ ਆ। ਠੀਕ ਹੈ ਜੀ। ਆਪਾਂ ਜਦੋਂ ਲਰਨਿੰਗ ਲਾਇਸੈਂਸ ਲੈ ਲਿਆ, ਆਪਾਂ ਮੁਕਤਸਰ ਚਲ ਗਏ, ਉੱਥੇ ਜਾ ਕੇ ਆਪਣੀ ਇੱਕ ਫਾਈਲ ਬਣਦੀ ਆ। ਠੀਕ ਹੈ ਜੀ। ਫਾਈਲ ਕਿੱਦਾਂ ਬਣਦੀ ਆ? ਜਦੋਂ ਤੁਸੀਂ ਗੇਟ ਤੇ ਪਹੁੰਚਦੇ ਹੋ, ਗੇਟ ਤੇ ਤੁਹਾਡੀ ਹੁੰਦੀ ਹੈ ਐਂਟਰੀ। ਠੀਕ ਹੈ ਜੀ। ਐਂਟਰੀ ਇਹ ਨਹੀਂ ਕਿ ਨਾਮ ਲਿਖਿਆ, ਸਾਈਨ ਮਾਰ ਕੇ ਚਲ ਗਏ, ਉੱਦਾਂ ਨਹੀਂ। ਪ੍ਰੋਪਰ ਐਡਰੈਸ, ਲਾਇਸੈਂਸ ਦੀ ਕੈਟੇਗਰੀ, ਤੁਸੀਂ ਕਿੱਥੋਂ ਆਏ ਹੋ, ਠੀਕ ਹੈ ਜੀ, ਤੁਹਾਡਾ ਲਾਇਸੈਂਸ ਦਾ ਨੰਬਰ, ਠੀਕ ਹੈ, ਵਿਦ your sign. ਇਹ ਹੋ ਗਿਆ ਜੀ। ਜਦੋਂ ਤੁਸੀਂ ਅੱਗੇ ਜਾਂਦੇ ਹੋ ਕਾਊਂਟਰ ਦੇ ਉੱਤੇ, ਕਾਊਂਟਰ ਦੇ ਉੱਤੇ ਕੀ ਹੁੰਦਾ, ਇੱਕ ਤੁਹਾਡਾ ਆਨਲਾਈਨ ਰਿਸਿਪਟ ਤੁਹਾਨੂੰ ਦਿੱਤੀ ਜਾਂਦੀ ਆ। ਰਿਸਿਪਟ ਦੇ ਉੱਤੇ ਕੀ ਹੁੰਦਾ ਆ? ਇੱਕ ਤੁਹਾਡਾ ਨਾਮ, ਤੁਹਾਡੇ ਲਾਇਸੈਂਸ ਦੀ ਕੈਟੇਗਰੀ, ਠੀਕ ਹੈ ਜੀ, ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਡੇਟ ਆਫ ਬਰਥ, ਪਲੱਸ ਤੁਹਾਡੀ ਕੁਆਲੀਫਿਕੇਸ਼ਨ, ਪਲੱਸ ਤੁਹਾਡੀ ਫੋਟੋ, ਜੋ ਕਿ ਆਹ ਆ ਜੀ। ਆਹ ਦੇਖੋ, ਆ ਤੁਹਾਡੀ ਫੋਟੋ, ਫੋਟੋ ਦੇ ਉੱਤੇ ਸਟੈਂਪ ਲੱਗੀ ਹੋਈ ਆ ਕਿ ਤੁਸੀਂ ਉੱਥੇ ਗਏ ਹੋ। ਆ ਪ੍ਰਿੰਸੀਪਲ ਨੇ ਸਟੈਂਪ ਲਾਈ ਆ ਜੀ, ਇਹ ਆਫਿਸ ਦੇ ਵਿੱਚ ਨਹੀਂ ਲੱਗਦੀ। ਦੇਖੋ, ਇਹ ਉੱਥੇ ਦਾ ਪ੍ਰਿੰਸੀਪਲ ਲਗਾ ਕੇ ਦਿੰਦਾ ਆ। ਕਿਉਂ ਲਗਾ ਕੇ ਦਿੰਦਾ ਹੈ? ਕਿਉਂਕਿ ਉਹਨੂੰ ਪਤਾ ਆ ਜੇ ਇਹ ਕੰਮ ਸਟਾਫ ਰੂਮਾਂ 'ਚ ਹੋਣ ਲੱਗ ਗਿਆ, ਫਿਰ ਤਾਂ ਪੈਸੇ ਵੀ ਚੱਲਣ ਲੱਗ ਜਾਣੇ ਆ। ਠੀਕ ਹੈ ਜੀ। ਇਹ ਹੋ ਗਿਆ। ਜਦੋਂ ਇਹ ਰਿਸਿਪਟ ਮਿਲ ਗਈ ਆ ਤੁਹਾਡਾ, ਇਹ ਤੋਂ ਪਹਿਲਾਂ ਇਹ ਤੁਹਾਡੀ ਐਂਡ 'ਚ ਲੱਗਦੀ ਆ। ਤੇ ਉੱਥੇ ਕੀ ਹੁੰਦਾ, ਫਿਰ ਨਾਲ ਇੱਕ ਹੋਰ ਕਾਊਂਟਰ ਹੈਗਾ, ਕਾਊਂਟਰ ਤੇ ਤੁਸੀਂ ਇਹ ਸਲਿੱਪ ਦਿਖਾਉਂਦੇ ਹੋ, ਉਹ ਤੁਹਾਨੂੰ ਫਾਰਮ ਦਿੰਦੇ ਹੈਗੇ ਆ। ਫਾਰਮ ਦੋ ਤਰ੍ਹਾਂ ਦੇ ਉੱਥੇ, ਇੱਕ ਆਪਣੇ ਜਿਹੜੇ ਫਸਟ ਟਾਈਮ ਬਣਾ ਰਹੇ ਆ ਤਾਂ ਇੱਕ ਜਿਹੜੇ ਆਪਣੇ ਰੀਨਿਊ ਕਰਵਾ ਰਹੇ ਆ, ਦੋਨਾਂ ਲਈ। ਜਦੋਂ ਇਹ ਹੋ ਗਿਆ ਜੀ, ਜਦੋਂ ਇਹ ਤੁਹਾਨੂੰ ਮਿਲ ਗਈ, ਫਾਰਮ ਫਿਲ ਕਰਤੇ, ਫੋਟੋਆਂ ਲਾਤੀਆਂ, ਡਾਕੂਮੈਂਟ ਅਟੈਚ ਕਰਤੇ। ਡਾਕੂਮੈਂਟ ਦੇ ਵਿੱਚ ਤੁਹਾਡਾ ਕੀ ਕੀ ਆਉਂਦਾ ਜੀ ਜਿਹੜੇ ਤੁਸੀਂ ਉੱਥੇ ਅਟੈਚ ਕਰਨਾ? ਇੱਕ ਤੁਹਾਡੇ ਜਿਹੜਾ ਲਰਨਿੰਗ ਲਾਇਸੈਂਸ ਤੁਸੀਂ ਬਣਾਇਆ ਨਾ, ਲਰਨਿੰਗ ਲਾਇਸੈਂਸ ਜਿਹੜਾ ਤੁਸੀਂ ਬਣਾਇਆ ਹੈਵੀ ਦਾ ਜਾਂ ਐਲਟੀਵੀ ਦਾ, ਦੋਨਾਂ ਚੋਂ ਕੋਈ ਵੀ ਜਿਹੜਾ ਤੁਸੀਂ ਅਪਲਾਈ ਕਰਨ ਗਏ ਆ, ਉਹਦੀ ਫੋਟੋ ਸਟੇਟ, ਪਲੱਸ ਤੁਹਾਡੇ ਆਪਣੇ ਕੁਆਲੀਫਿਕੇਸ਼ਨ ਦੇ ਡਾਕੂਮੈਂਟ, ਪਲੱਸ ਤੁਹਾਡਾ ਆਧਾਰ ਕਾਰਡ, ਇਹ ਲੱਗਣਾ ਜੀ ਉੱਥੇ, ਨਾਲ ਤੁਹਾਡੀਆਂ ਤਿੰਨ ਫੋਟੋਆਂ। ਤਿੰਨ ਸੌ ਪੰਤਾਲੀ ਰੁਪੀਸ ਤੁਸੀਂ ਪੇ ਕਰਦੇ ਆ ਤਾਂ ਤੁਹਾਨੂੰ ਇਹ ਸਲਿੱਪ ਉੱਥੇ ਦਿੰਦੇ ਆ। ਠੀਕ ਹੈ ਜੀ। ਆਨਲਾਈਨ ਰਜਿਸਟ੍ਰੇਸ਼ਨ ਦੀ ਫੀਸ ਆ ਤਿੰਨ ਸੌ ਪੰਤਾਲੀ ਰੁਪਈਏ, ਤਿੰਨ ਸੌ ਪੰਤਾਲੀ, ਤਿੰਨ ਸੌ ਪੰਤਾਲੀ ਰੁਪੀਸ ਓਨਲੀ। ਠੀਕ ਹੈ ਜੀ। ਜਦੋਂ ਤੁਸੀਂ ਡਾਕੂਮੈਂਟ ਸਾਰੇ ਲਗਾਤੇ, ਤੁਸੀਂ ਆਪਣਾ ਸੈਲਫ ਅਟੈਸਟਡ ਕਰਤੇ ਕਿ ਹਾਂ, ਜਿਹੜੇ ਡਾਕੂਮੈਂਟ ਮੈਂ ਲਗਾਏ ਆ ਇਹ ਸਾਰੇ ਓਰੀਜਨਲ ਹੈਗੇ ਆ, ਇਹ ਸਾਰੇ ਓਰੀਜਨਲ ਦੀਆਂ ਫੋਟੋ ਕਾਪੀਆਂ ਹੈਗੀਆਂ ਆ ਤੇ ਇਹ ਸਾਰੇ ਡਾਕੂਮੈਂਟ ਫੇਕ ਨਹੀਂ ਹੈਗੇ। ਮੇ ਮਤਲਬ ਕਿ ਆਪਣਾ ਇੱਕ ਹੁੰਦਾ ਨਾ, ਇੱਕ ਆਪਾਂ ਖੁਦ ਡਾਕੂਮੈਂਟ ਨੂੰ ਅਟੈਸਟਡ ਕਰਦੇ ਹੁੰਦੇ ਆ, ਠੀਕ ਹੈ ਜੀ, ਸੈਲਫ ਅਟੈਸਟਡ ਉਹਨੂੰ ਕਹਿ ਦਿੰਦੇ ਆ। ਆਪਾਂ ਸੈਲਫ ਅਟੈਸਟਡ ਕਰਾ ਕੇ ਉੱਥੇ ਦੇ ਦਿੰਨੇ ਆ। ਫਿਰ ਕੀ ਹੁੰਦਾ ਆ ਜੀ, ਜਦੋਂ ਦੁਬਾਰਾ ਆਪਾਂ ਸਬਮਿਟ ਕਰਵਾਉਂਦੇ ਆ ਡਾਕੂਮੈਂਟ, ਤੇ ਜਿਹੜੀ ਇਹ ਰਿਸਿਪਟ ਆ ਇਹ ਵੀ ਉਹ ਫਾਈਲ ਦੇ ਵਿੱਚ ਲੱਗਦੀ ਜਿਹੜੀ ਆਪਾਂ ਬਣਾਉਂਦੇ ਆ ਉੱਥੇ। ਇਹਦੇ ਪਿੱਛੇ ਸਾਨੂੰ ਸਾਡੀ ਕਲਾਸ, ਸਾਡਾ ਰੋਲ ਨੰਬਰ, ਠੀਕ ਹੈ ਜੀ, ਦੇ ਦਿੱਤਾ ਜਾਂਦਾ ਹੈ ਤੇ ਸਾਡੇ ਲਾਇਸੈਂਸ ਦਾ ਨੰਬ- ਆਪਣੇ ਸਰਟੀਫਿਕੇਟ ਦਾ ਨੰਬਰ, ਇਸ ਇਹਦਾ ਨੰਬਰ ਤੇ ਸਰਟੀਫਿਕੇਟ ਜਿਹੜਾ ਤੁਹਾਨੂੰ ਮਿਲਦਾ ਆ, ਉਹਦਾ ਨੰਬਰ ਦੋਨਾਂ ਦਾ ਸੇਮ ਹੁੰਦਾ ਆ। ਜਦੋਂ ਤੁਸੀਂ ਕਲਾਸ 'ਚ ਜਾਂਦੇ ਆ, ਕਲਾਸ ਦੇ ਵਿੱਚ turn by turn according to roll number wise one by one ਤੁਹਾਡੀ ਉੱਥੇ ਰਜਿਸਟ੍ਰੇਸ਼ਨ ਦੁਬਾਰਾ ਹੁੰਦੀ ਹੈ, ਜਿਹਨੂੰ ਤੁਸੀਂ ਕਹਿ ਦਿੰਦੇ ਆ ਕਿ ਹੈਂਡ ਰਾਈਟਿੰਗ ਦੇ ਵਿੱਚ ਜਿੱਦਾਂ ਰਜਿਸਟਰ ਦੇ ਉੱਤੇ ਨਾਮ ਚੜ੍ਹਦੇ ਆ। ਫਿਰ ਤੁਹਾਡੀ ਅਟੈਂਡੈਂਸ ਲੱਗਦੀ ਆ, ਜਿੰਨੀਆਂ ਪੀਰੀਅਡ ਹੋਣਗੇ ਹਰ ਇੱਕ ਬੰਦਾ ਅਲੱਗ-ਅਲੱਗ ਰਜਿਸਟਰ ਲੈ ਕੇ ਆਏਗਾ, ਤੁਹਾਡੀ ਅਟੈਂਡੈਂਸ ਲਏਗਾ, ਠੀਕ ਹੈ ਜੀ। ਔਰ ਤੁਸੀਂ ਆਪ ਸਾਈਨ ਕਰਕੇ ਆਉਂਗੇ, ਇਹ ਨਹੀਂ ਕਿ ਪੀ ਲਾਤਾ ਇਹ ਲਾਤਾ। ਬੰਦੇ ਦੀ ਫੋਟੋ ਦੇਖੀ, ਬੰਦੇ ਦੀ ਸਲਿੱਪ ਦੇਖੀ, ਚਲੋ ਜੀ ਤੁਸੀਂ ਜਾਓ, ਤੁਸੀਂ ਬੈਠੋ, ਠੀਕ ਹੈ ਜੀ। ਬਹੁਤ ਵਧੀਆ ਸਕੂਲ ਆ, ਬਹੁਤ ਕੁਝ ਸਿੱਖਣ ਨੂੰ ਮਿਲਦਾ ਆ, ਬਹੁਤ ਆਸਾਨੀ ਨਾਲ ਵੀ ਲਾਇਸੈਂਸ ਬਣ ਜਾਂਦੇ ਆ। ਕੋਈ ਖਾਸੀ ਵੱਡੀ ਗੱਲ ਨਹੀਂ ਹੈਗੀ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਕਿਸੇ ਦੇ ਭਕਾਵੇ ਵਿੱਚ ਨਹੀਂ ਆਉਣਾ ਕਿ ਬਾਈ ਉੱਥੇ ਇੱਦਾਂ ਹੁੰਦੀ, ਉੱਥੇ ਉੱਦਾਂ ਹੁੰਦੀ, ਉੱਥੇ ਕੁਛ ਨਹੀਂ ਹੁੰਦਾ। ਜਸਟ ਸਿੰਪਲ ਫੰਡਾ ਆ, ਆਪਣਾ ਟੈਸਟ ਦਿਓ, ਡਰਾਈਵਿੰਗ ਕਲੀਅਰ ਕਰੋ ਤੇ ਲਾਇਸੈਂਸ ਲਓ, ਠੀਕ ਹੈ ਜੀ। ਬਿਲਕੁਲ ਕਲੀਅਰ ਆ, ਉੱਥੇ ਕੋਈ ਪੈਸਾ ਨਹੀਂ ਚੱਲਦਾ, ਕੋਈ ਉੱਥੇ ਸਿਫਾਰਿਸ਼ ਨਹੀਂ ਚੱਲਦੀ। ਜਦੋਂ ਮੈਂ ਕਲਾਸ ਲਾਉਣ ਗਿਆ ਸੀ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਲੁਧਿਆਣੇ ਦਾ ਵੱਡਾ ਪੁਲਿਸ ਦਾ ਆਫੀਸਰ ਸਾਡੇ ਨਾਲ ਆ ਕੇ ਬੈਠ ਕੇ ਕਲਾਸ ਲਗਾ ਰਿਹਾ ਸੀ। ਜੇ ਉਹਦੀ ਪੇਸ਼ ਨਹੀਂ ਚੱਲੀ ਤੇ ਕਿਸੇ ਦੀ ਵੀ ਪੇਸ਼ ਨਹੀਂ ਚੱਲਦੀ। ਇੱਕ ਗੱਲ ਹੋਰ ਕਲੀਅਰ ਕਰ ਦਵਾਂ, ਤੁਹਾਡੇ ਰਿਲੇਟਿਵ ਦੇ ਵਿੱਚ, ਤੁਹਾਡੀ ਪੂਰੇ ਕਿਤੇ ਫੈਮਿਲੀ ਦੇ ਵਿੱਚ ਜਿੰਨੀਆਂ ਵੀ ਤੁਹਾਡੀਆਂ ਬੈਕਗ੍ਰਾਉਂਡਸ ਹੈਗੀਆਂ, ਕੋਈ ਨਾ ਕੋਈ ਬੰਦਾ ਨਵਾਂ ਡਰਾਈਵਰ ਭਰਤੀ ਹੋਇਆ ਹੋਣਾ ਸਰਕਾਰੀ ਨੌਕਰੀ ਤੇ, ਠੀਕ ਹੈ ਜੀ, ਜੋ ਕਿ ਆ ਇੱਕ ਦੋ ਮਹੀਨੇ ਤੋਂ ਪਹਿਲਾਂ ਹੋਇਆ ਆ ਭਰਤੀ, ਉਹ ਸਾਰਿਆਂ ਦੇ ਟੈਸਟ ਉੱਥੇ ਹੁੰਦੇ ਆ। ਡਰਾਈਵਿੰਗ ਦਾ ਟੈਸਟ, ਪੂਰੇ ਗੌਰਮੈਂਟ ਜੌਬ ਦਾ ਟੈਸਟ, ਜੋ ਪੰਜਾਬ ਗੌਰਮੈਂਟ ਦੇ ਵਿੱਚ ਡਰਾਈਵਰ ਭਰਤੀ ਹੁੰਦੇ ਆ, ਉਹਨਾਂ ਦੇ ਟੈਸਟ ਉਸ ਜਗ੍ਹਾ ਤੇ ਹੋ ਰਹੇ ਆ, ਠੀਕ ਹੈ ਜੀ। ਪੰਜਾਬ ਪੁਲਿਸ ਦੇ ਮੁਲਾਜ਼ਮ ਹੋ ਗਏ, ਉਸ ਤੋਂ ਬਾਅਦ ਆ ਰੋਡਵੇਜ਼ ਦੇ, ਪੀ ਆਰ ਟੀ ਸੀ, ਠੀਕ ਆ, ਸਟੇਟ ਰੋਡ ਵਾਲੇ ਜਿੰਨੇ ਵੀ ਹੈਗੇ ਆ, ਸਾਰਿਆਂ ਦੇ ਟੈਸਟ ਉੱਥੇ ਹੋ ਰਹੇ ਆ। ਜੇ ਉਹ ਬੰਦੇ ਉੱਥੇ ਟੈਸਟ ਦੇਣ ਜਾਂਦੇ, ਜੇ ਉਹਨਾਂ ਦਾ ਲਾਇਸੈਂਸ ਤੁਸੀਂ ਲਾ ਲਓ ਕਿ ਉਹਨਾਂ ਦੇ ਦੇਖ ਸੁਣ ਕੇ ਕਿਸੇ ਦੀ ਸਿਫਾਰਿਸ਼ ਪਾ ਕੇ ਨਹੀਂ ਬਣਦਾ, ਤੇ ਸਾਡਾ ਕਿੱਦਾਂ ਬਣ ਜਾਊਗਾ? ਅਸੀਂ ਜਿੰਨੇ ਮਰਜ਼ੀ ਪੈਸੇ ਦੇ ਦਈਏ, ਸਾਡਾ ਨਹੀਂ ਬਣੂਗਾ। ਪੈਸੇ ਦੇਣ ਦੀ ਲੋੜ ਵੀ ਕੀ ਹੈ, ਜਿੱਥੇ ਤੁਹਾਡਾ ਕੰਮ ਤਿੰਨ ਸੌ ਪੰਤਾਲੀ ਰੁਪਏ 'ਚ ਹੋ ਰਿਹਾ, ਤੁਸੀਂ ਐਵੇਂ ਦਸ ਦਸ ਬਾਰਾਂ ਬਾਰਾਂ ਹਜ਼ਾਰ ਕਿਉਂ ਦੇਣੇ ਕਿਸੇ ਨੂੰ, ਠੀਕ ਹੈ ਜੀ। ਗੱਲ ਹੋ ਗਈ ਹੈ ਜੀ। ਉਸ ਤੋਂ ਬਾਅਦ ਕਲਾਸਾਂ ਦੇ ਵਿੱਚ ਕੀ ਹੁੰਦਾ? ਕਲਾਸਾਂ ਦੇ ਵਿੱਚ ਸਾਨੂੰ road sign, road type, road line, ਬਾਕੀ ਗੱਡੀ ਦੇ ਨਾਲ ਜਦੋਂ ਆਪਾਂ ਚੱਲਦੇ ਹਾਂ, ਹਰ ਇੱਕ ਬੰਦਾ ਮਕੈਨਿਕ ਨਹੀਂ ਹੁੰਦਾ, ਛੋਟੀਆਂ ਛੋਟੀਆਂ ਜਿਹੜੀਆਂ ਦਿੱਕਤਾਂ ਆਉਂਦੀਆਂ ਗੱਡੀ ਦੇ ਵਿੱਚ, ਉਹਨਾਂ ਨੂੰ ਕਿੱਦਾਂ ਠੀਕ ਕਰਿਆ ਜਾਂਦਾ ਆ। ਅਗਰ ਆਪਣਾ ਟਰਬੋ ਖਰਾਬ ਹੋ ਜਾਵੇ, ਠੀਕ ਹੈ ਜੀ, ਉਹ ਆਪਾਂ ਰੋਡ ਦੇ ਉੱਤੇ ਖੜ੍ਹੇ ਹਾਂ, ਆਪਾਂ ਕੀ ਕਰਾਂਗੇ? ਐਦਾਂ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ ਹੈਗੀਆਂ ਆ ਅਵੇਅਰ ਕਰਨ ਵਾਲੀਆਂ ਉੱਥੇ ਗੱਲਾਂ ਦੱਸੀਆਂ ਜਾਂਦੀਆਂ ਆ, ਡਰਾਈਵਿੰਗ ਨੂੰ ਸੇਫ ਬਣਾਉਣ ਵਾਸਤੇ ਜਿਹੜੀਆਂ ਗੱਲਾਂ ਉਹ ਦੱਸੀਆਂ ਜਾਂਦੀਆਂ ਆ, ਠੀਕ ਹੈ ਜੀ। ਜੇ ਆਪਾਂ ਇੱਕ ਐਗਜ਼ਾਮਪਲ ਦਊਂਗਾ, ਜੇ ਆਪਾਂ ਮੇਰੇ ਕਈ ਵੱਡੇ ਵੀਰ ਜਾ ਕੇ ਦੁਬਈ 'ਚ ਲਾਇਸੈਂਸ ਬਣਾਉਂਦੇ ਆ, ਉੱਥੇ ਜਾ ਕੇ ਡੀ ਐਲ ਲੈਂਦੇ ਹੈਗੇ ਆ, ਤੇ ਵੀਰੇ ਇੱਥੇ ਲੈਣ 'ਚ ਕੀ ਪ੍ਰੋਬਲਮ ਆ?
ਉੱਥੇ ਆਪਾਂ ਛੇ ਛੇ ਲੱਖ ਲਾ ਕੇ ਲੈਂਦੇ ਆ, ਜੋ ਉੱਥੇ ਸਾਨੂੰ ਪੜ੍ਹਾਉਂਦੇ ਆ ਉਹੀ ਸਾਨੂੰ ਇੱਥੇ ਤਿੰਨ ਸੌ ਪੰਤਾਲੀ 'ਚ ਪੜ੍ਹਨ ਨੂੰ ਮਿਲਦਾ। ਇਹ ਗੱਲ ਸਿੱਧ ਕੀਤੀ ਆ ਜੀ, ਇੱਕ ਲੰਡਨ ਤੋਂ ਡਰਾਈਵਰ ਆਇਆ ਸੀਗਾ ਸਾਡੇ ਉੱਥੇ, ਠੀਕ ਹੈ ਜੀ, ਵੈਲ ਕੁਆਲੀਫਾਈਡ, ਯੂਕੇ ਦਾ ਉਹਦੇ ਕੋਲ ਲਾਇਸੈਂਸ ਹੈਗਾ ਜੀ, ਠੀਕ ਹੈ ਜੀ, ਫਿਰ ਵੀ ਉਹ ਉੱਥੇ ਆਇਆ। ਤੇ ਕਿਉਂ ਆਇਆ ਜੀ? ਉਹ ਸਿਰਫ ਇਸ ਕਰਕੇ ਆਇਆ, ਉਹ ਕਹਿੰਦਾ ਕਿ ਜੋ ਉੱਥੇ ਸਿਸਟਮ ਦੇ ਵਿੱਚ ਕੁਐਸਚਨ ਹੁੰਦੇ ਆ, ਜੋ ਇਨਫੋਰਮੇਸ਼ਨ ਉੱਥੇ ਦੱਸੀ ਜਾਂਦੀ ਆ, ਜੋ ਉੱਥੇ ਡਰਾਈਵਿੰਗ ਨੂੰ ਲੈ ਕੇ ਉੱਥੇ ਚੈਪਟਰ ਦਿੱਤੇ ਜਾਂਦੇ ਆ, ਐਜ਼ ਵੈਲ ਐਜ਼ ਸੇਮ ਜੋ ਪ੍ਰੋਸੈਸ ਹੈਗਾ ਆ ਉਹ ਇੱਥੇ ਹੋ ਰਿਹਾ। ਕਹਿੰਦਾ ਮੈਂ ਆਪ ਹੈਰਾਨ ਆ ਇਹ ਇੱਥੇ ਕਿੱਦਾਂ ਹੋ ਰਿਹਾ ਆ। ਠੀਕ ਹੈ ਵੀਰੇ, ਇੰਟਰਨੈਸ਼ਨਲ ਦੇ ਲੈਵਲ ਦੇ ਉੱਤੇ ਲੈ ਕੇ ਇਸ ਇੰਟਰਨੈਸ਼ਨਲ ਲੈਵਲ ਦੇ ਉੱਤੇ ਲੈ ਕੇ ਇਸ ਟਰੈਕ ਨੂੰ ਉੱਥੇ ਲੈ ਕੇ ਜਾ ਰਹੇ ਆ। ਇਹ ਡਰਾਈਵਿੰਗ ਸਕੂਲ ਦਾ ਮੋਟਿਵ ਇਹ ਹੀ ਆ ਕਿ ਹਰ ਇੱਕ ਬੰਦਾ ਅਵੇਅਰ ਹੋਵੇ, ਹਰ ਇੱਕ ਬੰਦੇ ਨੂੰ ਡਰਾਈਵਿੰਗ ਆਉਂਦੀ ਹੋਵੇ, ਤਾਂ ਕਿ ਕਿਸੇ ਅਨਨੋਨ ਜਿਹਨੂੰ ਡਰਾਈਵਿੰਗ ਨਹੀਂ ਆਉਂਦੀ ਉਹਦਾ ਲਾਇਸੈਂਸ ਬਣਾ ਕੇ ਨਾ ਦਿੱਤਾ ਜਾਵੇ। ਜੇ ਉਹਨੂੰ ਲਾਇਸੈਂਸ ਮਿਲ ਗਿਆ, ਉਹਨ ਪਤੰਦਰ ਨੇ ਆਪਣੇ ਵਰਗੇ ਕਈ ਹੋਰ ਵੀਰਾਂ ਨੂੰ ਮਾਰਨਾ, ਇੱਕ ਤਾਂ ਪਿੱਛੋਂ ਮਾਰ ਦੂ, ਕਿਸੇ ਨੂੰ ਅੱਗਿਓਂ ਮਾਰ ਦੂ, ਸਾਡੇ ਵਰਗਿਆਂ ਨੂੰ ਵੀ ਵਿੱਚ ਫਸਾ ਜਾਊਗਾ। ਠੀਕ ਹੈ ਜੀ, ਕਿਸੇ ਇੱਕ ਡਰਾਈਵਰ ਦੀ ਵਜ੍ਹਾ ਨਾਲ ਸਾਰੇ ਡਰਾਈਵਰ ਬਦਨਾਮ ਹੁੰਦੇ ਆ, ਤੁਹਾਨੂੰ ਵੀ ਪਤਾ ਆ। ਜੇ ਕੋਈ ਇੱਕ ਡਰਾਈਵਰ ਐਕਸੀਡੈਂਟ ਕਰਦਾ ਆ ਤੇ ਸਾਰਿਆਂ ਨੂੰ ਕਹਿੰਦੇ ਆ ਵੀ ਇਹ ਸਾਰੇ ਇੱਕੋ ਰੱਸੇ ਦੇ ਆ, ਇਹ ਸਾਰੇ ਐਕਸੀਡੈਂਟ ਕਰਦੇ ਆ। ਠੀਕ ਆ ਵੀਰ ਜੀ, ਕਿਸੇ ਨੇ ਗੁੱਸਾ ਨਹੀਂ ਕਰਨਾ ਬਿਲਕੁਲ ਵੀ। ਇਹ ਗੱਲਾਂ ਸਾਰੀਆਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪੁਆਇੰਟ ਤੇ ਸੱਚ ਹੁੰਦੀਆਂ ਆ, ਇਹ ਤੁਹਾਨੂੰ ਵੀ ਪਤਾ ਆ, ਇਹ ਤੁਸੀਂ ਵੀ ਆਪਣੇ ਅੱਗੇ ਪਿੱਛੇ ਦੇਖਦੇ ਹੋਵੋਗੇ। ਇਹ ਮੋਸਟਲੀ ਇਸੇ ਕਰਕੇ ਇੱਕ ਡਰਾਈਵਰ ਦੇ ਕਰਕੇ, ਹੁਣ ਇੱਕ ਡਰਾਈਵਰ ਦੀ ਰੈਪੂਟੇਸ਼ਨ ਕਿੰਨੀ ਉੱਪਰ ਹੁੰਦੀ ਆ। ਜੇ ਡਰਾਈਵਰ ਰੁਕ ਜੇ ਟਰਾਂਸਪੋਰਟ ਰੁਕ ਜਾਂਦੀ ਆ, ਟਰਾਂਸਪੋਰਟ ਰੁਕ ਜੇ ਸਾਰੇ ਕੰਮ ਰੁਕ ਜਾਂਦੇ ਆ। ਪਰ ਨਹੀਂ, ਆਪਣੇ ਡਰਾਈਵਰ ਅੱਜ ਪੰਦਰਾਂ ਪੰਦਰਾਂ ਸੌ ਤੇ ਵੀ ਕੰਮ ਕਰ ਰਹੇ। ਕਿਉਂ ਕੰਮ ਕਰ ਰਹੇ ਆ? ਕਿਉਂਕਿ ਲੱਖਾਂ ਡਰਾਈਵਰ ਹੋ ਚੁੱਕੇ ਆ। ਲੱਖਾਂ ਡਰਾਈਵਰ ਕਿੱਦਾਂ ਹੋ ਗਏ? ਫੇਕ ਲਾਇਸੈਂਸ ਬਣਾ ਲਏ। ਇੱਕ ਡਰਾਈਵਰ ਦਸ ਹਜ਼ਾਰ ਤੇ ਕੰਮ ਕਰਦਾ ਸੀ, ਦੂਸਰਾ ਆ ਗਿਆ ਜੀ ਮੈਂ ਅੱਠ ਹਜ਼ਾਰ ਤੇ ਕਰ ਦੂੰਗਾ, ਮੈਨੂੰ ਲੈ ਲਓ, ਕੰਪਨੀ ਨੇ ਉਹਨੂੰ ਲੈ ਲਿਆ। ਤੀਸਰਾ ਆ ਗਿਆ ਜੀ ਮੈਂ ਪੰਜ ਹਜ਼ਾਰ ਤੇ ਕਰ ਦੂੰਗਾ, ਚੌਥਾ ਆ ਗਿਆ ਜੀ ਮੈਂ ਤਿੰਨ ਹਜ਼ਾਰ ਤੇ ਕਰ ਦੂੰਗਾ। ਵਿੱਚ ਇੱਦਾਂ ਦੇ ਡਰਾਈਵਰ ਵੀ ਹੈਗੇ ਆ, ਉਹਨਾਂ ਨੇ ਦੱਸਿਆ ਜਿਹੜੇ ਇਕੱਲੇ ਆਪਣੇ ਨਸ਼ਿਆਂ ਦੇ ਉੱਤੇ ਚੱਲਦੇ, ਉਹਨੂੰ ਨਸ਼ਾ ਦੇ ਦਿੱਤਾ ਜਾਂਦਾ ਤੇ ਉਹ ਡਰਾਈਵਰੀ ਕਰਦਾ। ਨਸ਼ੇ ਕਰਨ ਵਾਲੇ ਡਰਾਈਵਰ ਕੀ ਕਰਨਗੇ? ਠੋਕਣਗੇ ਕਿਤੇ ਨਾ ਕਿਤੇ। ਠੀਕ ਹੈ ਜੀ, ਇਹ ਗੱਲਾਂ ਉੱਥੇ ਇੱਦਾਂ ਦੀਆਂ ਦੱਸਣ ਦੱਸੀਆਂ ਹੈਗੀਆਂ, ਇਹ ਮੈਂ ਆਪਣੇ ਦਿਲੋਂ ਨਹੀਂ ਕਹਿ ਰਿਹਾ, ਜੇ ਜਿਹੜੀਆਂ ਗੱਲਾਂ ਉੱਥੇ ਕਲਾਸ ਦੇ ਵਿੱਚ ਸਮਝਾਈਆਂ ਜਾਂਦੀਆਂ।